ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy ਤੇ। ਅਸੀਂ ਕਰ ਰਹੇ ਹਾਂ ਜੀ ਤਿਆਰੀ UGC net Punjabi ਦੀ, ਤੇ ਜਿਸ ਵਿੱਚ ਕਈ ਸਾਰੇ ਟੌਪਿਕ ਅਸੀਂ ਕੰਪਲੀਟ ਕਰ ਚੁੱਕੇ ਹਾਂ। ਤੇ ਪ੍ਰੀਵੀਅਸ ਵੀਡੀਓਜ਼ ਦੇ ਵਿੱਚ ਅਸੀਂ ਕੀਤਾ ਸੀ ਭਾਰਤੀ ਕਾਵਿ ਸ਼ਾਸਤਰ। ਭਾਰਤੀ ਕਾਵਿ ਸ਼ਾਸਤਰ ਦੇ ਵਿੱਚ ਅਸੀਂ ਰਸ ਸੰਪਰਦਾਇ, ਅਲੰਕਾਰ, ਰੀਤੀ, ਧੁਨੀ, ਔਚਿਤਯ, ਜੋ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਸੀ, ਅਸੀਂ ਸਭ ਕਰ ਚੁੱਕੇ ਹਾਂ। ਤੇ ਭਾਰਤੀ ਕਾਵਿ ਸ਼ਾਸਤਰ ਕਰਨ ਤੋਂ ਬਾਅਦ ਹੁਣ ਅਸੀਂ ਯੂਨਾਨੀ ਕਾਵਿ ਚਿੰਤਨ ਵੱਲ ਵੱਧ ਰਹੇ ਹਾਂ। ਉਹਦੇ ਵਿੱਚ ਜਿਵੇਂ ਮਨੋਵਿਸ਼ਲੇਸ਼ਣਵਾਦ ਹੈ, ਰੋਮਾਂਸਵਾਦ ਹੈ, ਮਾਰਕਸਵਾਦ ਹੈ, ਨਾਰੀ ਚਿੰਤਨ ਹੈ, ਇਹ ਸਭ ਅਸੀਂ ਪੜ੍ਹਨਾ ਹੈ। ਤਾਂ ਅੱਜ ਅਸੀਂ ਸਟਾਰਟਿੰਗ ਕਰ ਰਹੇ ਹਾਂ ਮਨੋਵਿਸ਼ਲੇਸ਼ਣਵਾਦ ਤੋਂ। ਮਨੋਵਿਸ਼ਲੇਸ਼ਣਵਾਦ ਦਾ ਜਿਹੜਾ ਕਨਸੈਪਟ ਹੈ, ਉਹ ਦਿੱਤਾ ਸੀ ਸਿਗਮੰਡ ਫਰਾਇਡ ਨੇ। ਸਿਗਮੰਡ ਫਰਾਇਡ ਨੇ। ਮਨੋਵਿਗਿਆਨ ਅਤੇ ਮਨੋਵਿਸ਼ਲੇਸ਼ਣ ਦਾ ਮੋਢੀ ਸਿਗਮੰਡ ਫਰਾਇਡ ਹੈ। ਇਹ ਇੰਪੋਰਟੈਂਟ ਹੈ, ਇਹ ਕੁਐਸਚਨ ਪੁੱਛ ਲਿੱਤਾ ਜਾਂਦਾ ਹੈ ਕਿ ਕਿਹੜਾ ਸਿਧਾਂਤ ਕਿਹੜੇ ਵਿਦਵਾਨ ਨੇ ਦਿੱਤਾ ਹੈ। ਤਾਂ ਜਿਹੜਾ ਮਨੋਵਿਸ਼ਲੇਸ਼ਣਵਾਦ ਦਾ ਸਿਧਾਂਤ ਹੈ, ਉਹ ਸਿਗਮੰਡ ਫਰਾਇਡ ਦੁਆਰਾ ਦਿੱਤਾ ਗਿਆ ਹੈ। ਇਸ ਤੋਂ ਅੱਗੇ ਯੁੰਗ ਅਤੇ ਐਡਲਰ ਆਦਿ ਮਨੋਵਿਗਿਆਨੀਆਂ ਨੇ ਇਸ ਦੇ ਵਿਕਾਸ ਲਈ ਕੰਮ ਕੀਤਾ। ਜਿਹੜਾ ਮੋਢੀ ਸੀ, ਉਹ ਸਿਗਮੰਡ ਫਰਾਇਡ ਸੀ, ਪਰ ਉਸ ਤੋਂ ਬਾਅਦ ਜਿਵੇਂ ਅੱਗੇ ਯੁੰਗ ਆ ਗਿਆ, ਐਡਲਰ ਆ ਗਿਆ, ਇਹਨਾਂ ਨੇ ਅੱਗੇ ਇਸ ਮਨੋਵਿਸ਼ਲੇਸ਼ਣਵਾਦ ਦੀ ਜਿਹੜੀ ਧਾਰਨਾ ਸੀ, ਉਸ ਦੇ ਵਿਕਾਸ ਲਈ ਕਈ ਕੰਮ ਕੀਤੇ। ਇਸ ਵਿਧੀ ਵਿੱਚ ਲੇਖਕ ਦੀ ਮਾਨਸਿਕਤਾ ਅਤੇ ਪਾਤਰਾਂ ਦੀਆਂ ਸਥਿਤੀਆਂ ਵਿੱਚੋਂ ਉਹਨਾਂ ਦੇ ਵਿਵਹਾਰ ਦਾ ਵਿਸ਼ਲੇਸ਼ਣ ਕੀਤਾ ਜਾਂਦਾ ਹੈ। ਇਸ ਵਿੱਚ ਕੀਤਾ ਕੀ ਜਾਂਦਾ ਹੈ? ਮਨੋਵਿਸ਼ਲੇਸ਼ਣ ਦੇ ਵਿੱਚ ਮਨ ਦਾ ਵਿਸ਼ਲੇਸ਼ਣ, ਮਨ ਭਾਵ ਵਿਵਹਾਰ, ਵਿਵਹਾਰ ਦਾ ਵਿਸ਼ਲੇਸ਼ਣ ਕੀਤਾ ਜਾਂਦਾ ਹੈ। ਠੀਕ ਹੈ, ਕੋਈ ਵੀ ਜਿਹੜੀ ਲੇਖਕ ਹੈ, ਉਹਦੀ ਮਾਨਸਿਕਤਾ ਅਤੇ ਜਿਹੜੇ ਉਸ ਦੇ ਵਿੱਚ ਕੈਰੈਕਟਰਸ ਨੇ ਕਿਸੇ ਵੀ ਸਾਹਿਤ ਰਚਨਾ ਦੇ ਵਿੱਚ, ਉਹਨਾਂ ਦੇ ਵਿਵਹਾਰ ਦਾ ਵਿਸ਼ਲੇਸ਼ਣ ਕੀਤਾ ਜਾਂਦਾ ਹੈ। ਇਸ ਵਿੱਚ ਸਾਹਿਤ ਕਲਾ, ਪ੍ਰਕਿਰਤੀ, ਕਲਾਕਾਰ ਦੀ ਮਨੋਸਥਿਤੀ, ਪਾਤਰਾਂ ਦੀ ਮਨੋਸਥਿਤੀ ਦਾ ਵਿਸਥਾਰਪੂਰਵਕ ਅਧਿਐਨ ਕੀਤਾ ਜਾਂਦਾ ਹੈ। ਠੀਕ ਹੈ, ਕਿਸ ਚੀਜ਼ ਦਾ ਅਧਿਐਨ ਕੀਤਾ ਜਾਂਦਾ ਹੈ? ਜਿਹੜੀ ਸਾਹਿਤ ਕਲਾ ਹੈ, ਉਸ ਦੀ ਪ੍ਰਕਿਰਤੀ, ਕਲਾਕਾਰ ਯਾਨੀ ਕਿ ਸਾਹਿਤਕਾਰ, ਜਿਹੜਾ ਕਿ ਸਾਹਿਤ ਨੂੰ ਰਚ ਰਿਹਾ ਹੈ, ਉਸ ਦੀ ਮਨੋਸਥਿਤੀ, ਉਸ ਦੇ ਨਾਲ ਨਾਲ ਜਿਹੜੇ ਉਸਨੇ ਪਾਤਰ ਰਚੇ ਹਨ, ਉਹਨਾਂ ਦੀ ਮਨੋਸਥਿਤੀ ਦਾ ਵਿਸਥਾਰਪੂਰਵਕ ਅਧਿਐਨ ਕੀਤਾ ਜਾਂਦਾ ਹੈ। ਮਨੋਵਿਸ਼ਲੇਸ਼ਣੀ ਜਿਹੜੇ ਹੁੰਦੇ ਨੇ, ਇਹ ਜਿਹੜੀ ਅਧਿਐਨ ਵਿਧੀ ਹੈ, ਇਸ ਦਾ ਆਧਾਰ ਕੀ ਹੈ? ਮਨੋਵਿਗਿਆਨ। ਮਨੋਵਿਸ਼ਲੇਸ਼ਣੀ ਅਧਿਐਨ ਵਿਧੀ ਦਾ ਆਧਾਰ ਮਨੋਵਿਗਿਆਨ ਹੈ। ਮਨੋਵਿਗਿਆਨ ਭਾਵ ਮਨ ਦਾ ਵਿਗਿਆਨ।
ਮਨੋਵਿਗਿਆਨ ਮਨੁੱਖੀ ਮਨ ਦਾ ਅਧਿਐਨ ਕਰਦਾ ਹੈ। ਮਨੁੱਖੀ ਮਨ ਨੂੰ ਫਰਾਇਡ ਨੇ ਤਿੰਨ ਭਾਗਾਂ ਵਿੱਚ ਵੰਡਿਆ ਹੈ, ਜੋ ਕਿ ਹੈ ਅਵਚੇਤਨ, ਅਰਧ ਸੁਚੇਤ ਅਤੇ ਸੁਚੇਤ। ਠੀਕ ਹੈ, ਜਿਹੜਾ ਕੌਨਸ਼ੀਅਸ, ਸਬਕੌਂਸ਼ੀਅਸ ਤੇ ਅਨਕੌਂਸ਼ੀਅਸ, ਇਹ ਤਿੰਨ ਤਰੀਕੇ, ਤਿੰਨ ਭਾਗਾਂ ਦੇ ਵਿੱਚ ਫਰਾਇਡ ਨੇ ਸਾਡੇ ਜਿਹੜਾ ਮਨੁੱਖੀ ਮਨ ਹੈ ਉਸ ਨੂੰ ਵੰਡਿਆ ਹੈ। ਮਨੁੱਖੀ ਮਨ ਦੀਆਂ ਪ੍ਰਕਿਰਿਆਵਾਂ ਨੂੰ ਫਰਾਇਡ ਨੇ ਤਿੰਨ ਭਾਗਾਂ ਵਿੱਚ ਇਡ, ਈਗੋ ਅਤੇ ਸੁਪਰ ਈਗੋ ਵਿੱਚ ਵੰਡਿਆ ਹੈ। ਠੀਕ ਹੈ, ਜਿਹੜਾ ਸਾਡਾ ਮਨ ਹੈ ਉਸ ਦੇ ਤਿੰਨ ਭਾਗ ਕੀਤੇ ਨੇ, ਮਸਤਿਸ਼ਕ ਦੇ ਤਿੰਨ ਭਾਗ ਕੀਤੇ ਨੇ। ਕਿਹੜੇ ਕਿਹੜੇ? ਇੱਕ ਤਾਂ ਹੁੰਦਾ ਸੁਚੇਤ ਮਨ, ਠੀਕ ਹੈ, ਜਿਹੜਾ ਕੌਨਸ਼ੀਅਸ ਹੁੰਦਾ, ਜਿਹੜਾ ਹਮੇਸ਼ਾ ਸੁਚੇਤ ਹੁੰਦਾ ਹੈ। ਅਰਧ ਸੁਚੇਤ ਇਹ ਵਿੱਚ ਆ ਜਾਂਦਾ ਹੈ, ਠੀਕ ਹੈ, ਅਵਚੇਤਨ ਅਤੇ ਸੁਚੇਤ ਦੇ ਵਿੱਚੇ ਆ ਜਾਂਦਾ ਹੈ ਅਰਧ ਸੁਚੇਤ, ਤੇ ਅਵਚੇਤਨ ਜਿਹੜਾ ਕਿ ਇੰਨਾ ਚੇਤਨ ਨਹੀਂ ਆਉਂਦਾ, ਅਨਕੌਂਸ਼ੀਅਸ ਹੁੰਦਾ ਹੈ। ਤੇ ਜਿਹੜਾ ਇਹ ਕਨਸੈਪਟ ਹੈ, ਉਸ ਦੀਆਂ ਕਿਰਿਆਵਾਂ ਜਿਹੜੀਆਂ ਨੇ, ਪ੍ਰਕਿਰਿਆਵਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਹੈ, ਇਡ, ਈਗੋ ਅਤੇ ਸੁਪਰ ਈਗੋ। ਇਹ ਕੀ ਹੁੰਦੀਆਂ ਨੇ ਮਨੁੱਖੀ ਮਨ ਦੀਆਂ ਪ੍ਰਕਿਰਿਆਵਾਂ? ਇਡ ਐਗਜ਼ਾਮਪਲ ਨਾਲ ਮੈਂ ਤੁਹਾਨੂੰ ਸਮਝਾਉਂਦੀ ਹਾਂ ਕਿ ਇਡ ਕੀ ਹੋਏਗਾ। ਫੋਰ ਐਗਜ਼ਾਮਪਲ, ਤੁਸੀਂ ਡਾਈਟ ਤੇ ਹੋ, ਠੀਕ ਹੈ, ਬਟ ਤੁਹਾਡਾ ਮਨ ਕਰ ਰਿਹਾ ਕਿ ਹਾਂ, ਮੈਂ ਹੁਣੇ ਚੋਕਲੇਟ ਖਾਣੀ ਹੈ, ਮੈਂ ਹੁਣੇ ਐਸੇ ਵਕਤ ਚੋਕਲੇਟ ਖਾਣੀ ਹੈ। ਤਾਂ ਜਿਹੜਾ ਇਡ ਹੋਏਗਾ ਨਾ, ਇਡ ਪ੍ਰਕਿਰਿਆ ਕੀ ਕਰੇਗਾ ਕਿ ਹਾਂ, ਹੁਣੇ ਹੀ ਖਾਓ, ਠੀਕ ਹੈ, let's eat, ਕਿ ਹੁਣੇ ਹੀ ਤੁਸੀਂ ਕੀ ਹੈ ਚੋਕਲੇਟ ਨੂੰ ਖਾ ਲਓ। ਮਤਲਬ ਇਮੀਡੀਏਟ ਜਿਹੜਾ ਹੈ ਪਲੈਜ਼ਰ ਉਹ ਭਾਲਦਾ ਹੈ ਇਡ। ਈਗੋ ਜਿਹੜੀ ਹੁੰਦੀ ਹੈ ਸਾਡੀ, ਉਹ ਕੀ ਹੈ, ਇਡ ਤੇ ਸੁਪਰ ਈਗੋ ਦੇ ਵਿੱਚ ਦਾ ਕੰਮ ਕਰਦੀ ਹੈ। ਉਹ ਕਹੇਗੀ ਹਾਂ, ਅਸੀਂ ਡਾਈਟ ਤੇ ਹਾਂ, ਜੇ ਸਾਡਾ ਚੋਕਲੇਟ ਦਾ ਮਨ ਵੀ ਹੈ ਤਾਂ ਸਾਨੂੰ ਵਨ ਪੀਸ ਖਾ ਲੈਣਾ ਚਾਹੀਦਾ ਹੈ, ਕਿ ਇੱਕ ਪੀਸ ਅਸੀਂ, ਇੱਕ ਟੁਕੜਾ ਅਸੀਂ ਖਾ ਸਕਦੇ ਹਾਂ। ਸੁਪਰ ਈਗੋ ਕੀ ਕਹੇਗਾ ਕਿ ਨਾ, ਕਾਂਟਾ ਮਾਰੋ, you are on diet, ਠੀਕ ਹੈ, ਤਾਂ ਤੁਸੀਂ ਨਹੀਂ ਖਾ ਸਕਦੇ ਹੋ। ਇਡ ਇਮੀਡੀਏਟ ਪਲੈਜ਼ਰ ਭਾਲਦਾ ਹੈ, ਠੀਕ ਹੈ, ਤੇ ਜਿਹੜੀ ਈਗੋ ਹੁੰਦੀ ਹੈ ਉਹ ਸਾਨੂੰ ਰਿਐਲਿਟੀ 'ਚ ਰੱਖਦੀ ਹੈ ਕਿ ਹਾਂ, ਇਸ ਦੇ ਬਿਨਾਂ ਤੁਸੀਂ ਰਹਿਣਾ ਵੀ ਨਹੀਂ, ਕਿ ਬਿਲਕੁਲ ਵੀ ਨਾ ਛੱਡੋ ਇਸ ਚੀਜ਼ ਨੂੰ, ਬਟ ਇੱਕ ਪੀਸ ਤੁਸੀਂ ਲੈ ਸਕਦੇ ਹੋ। ਸੁਪਰ ਈਗੋ ਕੀ ਹੈ? ਮੋਰੈਲਿਟੀ ਦੇ ਉੱਤੇ ਚੱਲਦੀ ਹੈ ਕਿ ਹਾਂ, ਨੈਤਿਕਤਾ ਜਿਹੜੀ ਹੈ ਕਿ ਨਹੀਂ ਤਾਂ ਨਹੀਂ। ਠੀਕ ਹੈ, I hope ਤੁਹਾਨੂੰ ਇਹ ਸਮਝ ਆਇਆ ਹੋਵੇਗਾ, ਇਡ, ਈਗੋ, ਸੁਪਰ ਈਗੋ। ਕਈ ਵਾਰੀ ਇਹਨਾਂ ਚੋਂ ਕੋਈ ਕੁਐਸਚਨ ਆ ਜਾਂਦਾ ਤਾਂ ਮੈਂ ਤੁਹਾਨੂੰ ਐਗਜ਼ਾਮਪਲ ਦੇ ਕੇ ਇਹ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਹੈ।
ਮਨੋਵਿਸ਼ਲੇਸ਼ਣੀ ਸਾਹਿਤ ਸਮੀਖਿਆ ਦੀਆਂ ਪ੍ਰਮੁੱਖ ਵਿਸ਼ੇਸ਼ਤਾਵਾਂ। ਇਹਨਾਂ ਦੀਆਂ ਤਿੰਨ ਵਿਸ਼ੇਸ਼ਤਾਵਾਂ ਦਿੱਤੀਆਂ ਗਈਆਂ ਨੇ। ਸਾਹਿਤ ਸਿਰਜਣਾ ਦੀ ਪ੍ਰੇਰਨਾ ਸਾਨੂੰ ਮਿਲਦੀ ਹੈ। ਕਲਾ ਦਿਨ ਸੁਪਨੇ ਵਾਂਗ, ਠੀਕ ਹੈ, ਜੋ ਕਲਾ ਦਿਨ ਉਹਨੂੰ ਸੁਪਨੇ ਵਾਂਗ ਕਿਹਾ ਗਿਆ ਹੈ। ਰਚਨਾ ਤੋਂ ਰਚਨਾਕਾਰ ਤੱਕ ਇਹ ਸਾਨੂੰ ਲੈ ਕੇ ਜਾਂਦੀ ਹੈ ਮਨੋਵਿਸ਼ਲੇਸ਼ਣ ਦੀ ਜਿਹੜੀ ਵਿਧੀ ਹੈ। ਤਾਂ ਇਹ ਸੀ ਸਾਡਾ ਅੱਜ ਛੋਟਾ ਜਿਹਾ ਟੌਪਿਕ ਮਨੋਵਿਸ਼ਲੇਸ਼ਣਵਾਦ। I hope ਤੁਹਾਨੂੰ ਸਮਝ ਆਇਆ ਹੋਵੇਗਾ ਤੇ ਸਾਡੇ ਚੈਨਲ ਦੇ ਨਾਲ ਜੁੜੇ ਰਹੋ, ਕਿਉਂਕਿ ਨੈਕਸਟ ਵੀਡੀਓਜ਼ ਦੇ ਵਿੱਚ ਮੈਂ ਤੁਹਾਨੂੰ ਰੋਮਾਂਸਵਾਦ, ਮਾਰਕਸਵਾਦ, ਨਾਰੀ ਚਿੰਤਨ, ਦਲਿਤ ਚਿੰਤਨ, ਇਹ ਸਾਰੇ ਟੌਪਿਕ ਕੰਪਲੀਟ ਕਰਵਾਵਾਂਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।